ਕੀ ਮੰਨਿਆ ਜਾਏ, ਪੁਲਿਸ ਸਟੇਟ ਬਣਦਾ ਜਾ ਰਿਹਾ ਪੰਜਾਬ ਕੇ ਜਿਹਨੂੰ ਚੱਕਿਆ, ਕੁੱਟਿਆ, ਮਾਰਿਆ, ਇਸ ਤਰੀਕੇ ਨਾਲ ਛੱਡ ਦਿੱਤਾ?
ਉਹਦੀ ਅਸੀਂ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਊਗੀ।
ਸਸਪੈਂਡ ਕੀਤੇ ਗਏ ਆ?
ਅਸੀਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਦੋ FIR register ਕਰ ਰਹੇ ਸੀ।
ਠੀਕ ਹੈ ਜੀ।
ਇੱਕ ਤੇ ਜਿਹੜੇ ਬੰਦਿਆਂ ਨਾਲ ਇਹਦਾ ਹੋਇਆ ਆ, ਉੱਥੇ ਲੜਾਈ ਝਗੜਾ ਹੋਇਆ, ਜਾਂ ਜਿੰਨੇ ਕੁਝ ਇਹਦੇ ਧਰਮ ਪ੍ਰਤੀ ਜਾਂ ਕੁਝ ਵੀ ਮਾੜਾ ਚੰਗਾ ਕੁਝ ਬੋਲਿਆ, ਉਹਦੇ ਪ੍ਰਤੀ ਅਸੀਂ FIR register ਕਰ ਰਹੇ ਹਾਂ ਬੰਦਿਆਂ ਦੇ ਉੱਤੇ। ਮੁਲਾਜ਼ਮਾਂ ਨੇ ਕੋਈ ਮਿਸਬਿਹੇਵ ਕੀਤਾ, ਮਾਰ ਕੁਟਾਈ ਕੀਤੀ, ਜਿਹੜੇ ਇਹਦੇ ਸੱਟਾਂ ਲੱਗੀਆਂ, ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਹੈ। ਜਿਹੜੇ ਕੋਈ ਬੰਦੇ ਇਦਾਂ ਦੇ ਮਾੜੇ ਬੰਦੇ ਆ, ਉਹਨਾਂ ਨੂੰ ਤਾੜਨਾ ਦੇਣਾ ਜਦੋਂ ਅੱਗੇ ਤੋਂ ਬਾਜ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ।
ਇਹ ਮਤਲਬ ਹੁਣ ਵੀ ਇਹੋ ਜਿਹਾ ਜੇ ਕੋਈ ਕੁਝ ਕਰਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ?
ਬਿਲਕੁਲ ਜੀ, ਹਮੇਸ਼ਾ ਹੁੰਦੀ ਰਹੀ ਆ ਤੇ ਹੋਏਗੀ ਅੱਗੇ ਤੋਂ ਵੀ।
ਦੱਸੋਗੇ ਵੀ ਕੀ ਮਸਲੇ ਦਾ ਕੋਈ ਹੱਲ ਨਿਕਲਿਆ ਜਾਂ ਹੁਣ ਕੀ ਹੋ ਰਿਹਾ?
ਦੇਖੋ, ਪੁਲਿਸ ਨੇ ਜਿਹੜਾ ਬਿਆਨ ਲਿਖ ਲਿਆ ਤੇ ਜਿਹੜਾ ਕਿ ਪ੍ਰਾਈਵੇਟ ਬੰਦੇ ਸੀਗੇ ਸਿਵਲ 'ਚ, ਉਹਨਾਂ ਬੰਦਿਆਂ ਤੇ ਜਿਹੜਾ 295 ਦਾ ਜਿਹੜਾ ਪਰਚਾ ਹੁੰਦਾ ਨਾ ਪਹਿਲਾਂ, ਹੁਣ ਤਾਂ ਧਾਰਾ ਥੋੜੀ ਚੇਂਜ ਹੋ ਗਈ ਆ, ਉਹ ਦਰਜ, ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕੁੱਟਮਾਰ ਦਾ ਪਰਚਾ ਦਰਜ।
ਪਰਚਾ ਦਰਜ ਹੋ ਰਿਹਾ?
ਹਾਂਜੀ, ਬਿਲਕੁਲ ਬਿਲਕੁਲ। ਤੇ ਜਿਹੜੇ ਦੂਜੇ ਨੇ ਉਹਨਾਂ ਤੇ 295 ਦਾ ਬੇਅਦਬੀ ਦਾ, ਸੰਤਾਂ ਦੀ ਤਸਵੀਰ ਦੇ ਖਿਲਾਫ ਬੋਲਣ ਦਾ ਤੇ ਭੱਦੀ ਸ਼ਬਦਾਵਲੀ ਬੋਲਣ ਦਾ 295 ਏ ਦਾ ਉਹਨਾਂ ਤੇ ਪਰਚਾ, ਤੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਤੇ ਕੁੱਟਮਾਰ ਦਾ ਪਰਚਾ, ਜਿਹੜਾ ਨਹੁੰ ਖਿੱਚਿਆ ਤੇ ਇਹਨੂੰ ਕੁੱਟਮਾਰ
ਮੁੰਡੇ ਨੂੰ ਧਿਆਨ ਨਾਲ ਜਰਾ ਕਿ ਥੋੜਾ ਜ਼ੋਰ ਨਾ ਪਾਓ।
ਤੁਸੀਂ ਹੁਣ ਅਗਲਾ ਕੀ ਪਲਾਨ ਹੈ? ਸੈਟੀਸਫਾਈ ਹੋ?
SP ਸਾਹਿਬ ਆਏ ਆ, ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤੀ ਆ। ਅਕਾਲੀ ਦਲ ਅੰਮ੍ਰਿਤਸਰ ਹੋਰ ਜਥੇਬੰਦੀਆਂ ਨੇ, ਹਮਖਿਆਲੀ ਜਿੰਨੀਆਂ ਵੀ ਹੈਗੀਆਂ ਨੇ, ਸਾਡੇ ਨਾਲ ਗੱਲਬਾਤ ਹੋਈ ਆ ਤੇ ਬਿਆਨ ਲਿਖੇ ਗਏ ਨੇ। ਹੁਣ ਇਹਨਾਂ ਦਾ ਮੈਡੀਕਲ ਹੋਊਗਾ, ਮੈਡੀਕਲ ਦੇ ਵਿੱਚ MLR ਕੱਟੀ ਜਾਊਗੀ, MLR ਦੇ ਹਿਸਾਬ ਦੇ ਨਾਲ ਉਹਨਾਂ ਦੇ ਪਰਚਾ ਦਰਜ ਹੋਊਗਾ, ਠੀਕ ਹੈ?
SP ਸਾਹਿਬ, ਕਿਸ ਤਰੀਕੇ ਦੀ ਕਾਰਵਾਈ ਹੋਵੇਗੀ ਜੀ ਹੁਣ ਇਸ ਮਾਮਲੇ 'ਚ?
ਜੀ ਬਿਲਕੁਲ, ਰਣਜੋਤ ਸਿੰਘ ਆਪਣਾ ਡਰਾਈਵਰ ਦਾ ਕੰਮ ਕਰਦਾ, ਇਹਦੇ ਨਾਲ ਪਹਿਲਾਂ ਐਕਸੀਡੈਂਟ ਹੁੰਦਾ ਆ 26 ਤਰੀਕ ਨੂੰ ਸ਼ਾਮ ਨੂੰ। ਉੱਥੋਂ ਜਿਹੜੇ ਦੂਜੇ ਕਾਲ ਕਰਦੇ ਪੁਲਿਸ ਨੂੰ, ਮੌਕੇ ਤੇ ਜਾਂਦੀ ਪੁਲਿਸ ਉੱਥੇ, ਤੇ ਮੌਕੇ ਤੇ ਜਾ ਕੇ ਇਹਦੇ ਨਾਲ ਜੋ ਵੀ ਇਹਨੇ ਬਿਆਨ ਲਿਖਾਏ ਨੇ, ਬਿਆਨ ਮੁਤਾਬਕ ਜਿਹੜੇ ਬੰਦੇ ਨੇ ਦੋ FIR, ਅਸੀਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਦੋ FIR register ਕਰ ਰਹੇ ਸੀ।
ਠੀਕ ਹੈ ਜੀ।
ਇੱਕ ਤੇ ਜਿਹੜੇ ਬੰਦਿਆਂ ਨਾਲ ਇਹਦਾ ਹੋਇਆ ਆ, ਉੱਥੇ ਲੜਾਈ ਝਗੜਾ ਹੋਇਆ, ਜਾਂ ਜਿੰਨੇ ਕੁਝ ਇਹਦੇ ਧਰਮ ਪ੍ਰਤੀ ਜਾਂ ਕੁਝ ਵੀ ਮਾੜਾ ਚੰਗਾ ਕੁਝ ਬੋਲਿਆ, ਉਹਦੇ ਪ੍ਰਤੀ ਅਸੀਂ FIR register ਕਰ ਰਹੇ ਹਾਂ ਬੰਦਿਆਂ ਦੇ ਉੱਤੇ। ਸੈਕੰਡਲੀ, ਜਿਹੜਾ ਆਪਣਾ ਮੁਲਾਜ਼ਮਾਂ ਨੇ ਕੋਈ ਮਿਸਬਿਹੇਵ ਕੀਤਾ, ਮਾਰ ਕੁਟਾਈ ਕੀਤੀ, ਜਿਹੜੇ ਇਹਦੇ ਸੱਟਾਂ ਲੱਗੀਆਂ, ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਕੀ ਮੰਨਿਆ ਜਾਏ, ਪੁਲਿਸ ਸਟੇਟ ਬਣਦਾ ਜਾ ਰਿਹਾ ਪੰਜਾਬ ਕੇ ਜਿਹਨੂੰ ਚੱਕਿਆ, ਕੁੱਟਿਆ, ਮਾਰਿਆ, ਇਸ ਤਰੀਕੇ ਨਾਲ ਛੱਡ ਦਿੱਤਾ ਜੀ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਪੁਲਿਸ ਸਟੇਟ ਬਣਦਾ ਜਾ ਰਿਹਾ। ਪੁਲਿਸ ਹਮੇਸ਼ਾ ਤੁਹਾਡੇ ਲਈ, ਆਮ ਨਾਗਰਿਕਾਂ ਵਾਸਤੇ ਖੜੀ ਆ ਤੇ ਖੜੀ ਰਹੂਗੀ ਹਮੇਸ਼ਾ।
ਹੁਣ ਜਿਹੜੀ ਇਹਦੇ ਨਾਲ ਕੋਈ ਵਧੀਕੀ ਹੋਈ ਆ, ਉਹਦੀ ਅਸੀਂ ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਊਗੀ।
ਹਾਂਜੀ, ਸਸਪੈਂਡ ਕੀਤੇ ਗਏ ਆ
ਉਹਨਾਂ ਦੇ ਖਿਲਾਫ FIR register ਕੀਤੀ ਜਾਂਦੀ ਹੈ, FIR register ਹੋ ਕੇ ਸਸਪੈਂਡ ਤੇ ਉਹ ਹੋਈ ਗਏ ਜੀ ਸਰ।
ਹੋ ਜਾਣਗੇ। ਤੇ ਜਿਹੜੀ ਆ ਦੂਜੇ ਵਿਅਕਤੀ ਦੇ ਖਿਲਾਫ ਵੀ ਜਿਹੜਾ ਇਹ ਕਹਿੰਦੇ ਹੈਗੇ?
ਬਿਲਕੁਲ ਜੀ, ਉਹਨਾਂ ਦੇ ਖਿਲਾਫ ਵੀ FIR register ਕੀਤੀ ਜਾ ਰਹੀ ਹੈ। ਕੋਈ ਤਿੰਨ ਵਿਅਕਤੀ ਨੇ, ਦੋ ਵਿਅਕਤੀ ਨੇ, ਦੋਵਾਂ ਦੇ ਖਿਲਾਫ FIR register ਕੀਤੀ ਜਾ ਰਹੀ ਹੈ ਵੱਖਰੇ ਤੌਰ ਤੇ, ਤੇ ਜਿਹੜੀ ਮੁਲਾਜ਼ਮਾਂ ਦੇ ਖਿਲਾਫ ਉਹ ਵੱਖਰੇ ਤੌਰ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਉਹ ਬੰਦਿਆਂ ਦਾ ਪਤਾ ਲੱਗਿਆ ਉਹ ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ, ਕੁਝ ਪਤਾ ਲੱਗਿਆ?
ਬਿਲਕੁਲ ਜੀ, ਬੰਦਿਆਂ ਦਾ ਪਤਾ ਲੱਗ ਗਿਆ, ਬੰਦਿਆਂ ਦਾ ਅਸੀਂ ਜਲਦੀ
ਭੱਜੇ ਤਾਂ ਨਹੀਂ ਹੋਏ?
ਕਰ ਲੈ ਟ੍ਰੇਸ।
ਉਹ ਟਰੇਸ ਕਰ ਲਏ ਨੇ, ਉਹ ਰਾਉਂਡ ਅਪ ਕਰਕੇ ਉਹਨਾਂ ਦੇ ਜੋ ਵੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਸਰ ਇੱਕ
ਬਿਲਕੁਲ ਜੀ, ਪੁਲਿਸ ਮੁਲਾਜ਼ਮਾਂ ਦੇ ਬਾਈ ਨੇਮ ਪਰਚਾ ਦੇ ਰਹੇ।
ਤੇ ਸਰ, ਹਮੇਸ਼ਾ ਸਿੱਖੀਜ਼ਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਖਾਲਿਸਤਾਨ ਦੀ ਤਾਂ ਕਿਸੇ ਨੇ ਕੋਈ ਗੱਲ ਨਹੀਂ ਸੀ ਕੀਤੀ, ਉਹਨਾਂ ਨੇ ਇਹ ਸਭ ਸ਼ਬਦਾਵਲੀ ਵਰਤੀ ਹੈ। ਸੰਤਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਵਾ? ਇਹ ਸਾਨੂੰ ਜਵਾਬ ਚਾਹੀਦਾ। ਹਮੇਸ਼ਾ ਸਿੱਖੀਜ਼ਮ ਨੂੰ ਹੀ ਇਕੱਲਾ ਬੰਦਾ ਦੇਖ ਕੇ ਤੁਸੀਂ ਪੱਗਾਂ ਨੂੰ ਹੱਥ ਪਾਉਂਦੇ ਹੋ, ਸਿੱਖੀਜ਼ਮ ਨੂੰ ਟਾਰਗੇਟ ਕਰਕੇ ਫਿਰ ਤੁਸੀਂ ਸੰਤਾਂ ਦੀ ਗੱਲ ਕਹਿ ਕੇ ਵੀ ਇਹ ਤਾਂ ਉਹਨਾਂ ਦਾ ਚੇਲਾ ਇਦਾਂ ਇਦਾਂ, ਇਹ ਗੱਲਾਂ ਕਹਿਣ ਦਾ ਮਤਲਬ ਕੀ ਬਣਦਾ ਕਿਸੇ ਦਾ ਵੀ?
ਨਹੀਂ, ਦੇਖੋ, ਇਹ ਕਿਸੇ ਦਾ ਮੇਰੀ ਇੱਕ ਇਹ ਹੈਗੀ ਆ ਪੁਰਜ਼ੋਰ ਬੇਨਤੀ ਆ ਵੀ ਮੈਂ ਵੀ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ।
ਨਹੀਂ, ਇਹ ਤਾਂ ਫਿਰ ਜ਼ਿਆਦਾ ਵੱਧ ਰਿਹਾ ਨਾ ਕੰਮ।
ਅਸੀਂ ਸਿੱਖ ਪਰਿਵਾਰ ਆ, ਅਸੀਂ ਟਕਸਾਲ ਦੇ ਉੱਥੇ ਹੀ ਆਏ ਆ। ਤੇ ਬਾਕੀ ਜਿਹੜੀ ਗੱਲ ਰਹੀ ਆ, ਇਹ ਕਿਸੇ ਦਾ ਕੋਈ ਪਰਸਨਲ ਹੋ ਸਕਦਾ, ਪਰਸਨਲ ਸੋਚ ਹੋ ਸਕਦੀ, ਮਾੜੀ ਸੋਚ ਹੋ ਸਕਦੀ, ਇਹ ਕਿਸੇ ਦੀ ਕੋਈ ਮਾੜੀ ਸੋਚ ਹੋ ਸਕਦੀ ਕਿਸੇ ਬੰਦੇ ਦੇ, ਮਾੜੇ ਬੰਦੇ ਨੇ ਕੰਮ ਆ ਵੀ ਇਹ ਨਹੀਂ ਕਰਨਾ ਚਾਹੀਦਾ। ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿੰਦਾ ਵੀ ਜਿਹੜਾ ਸਿੱਖ ਧਰਮ ਇੱਕ ਇੱਦਾਂ ਦਾ ਧਰਮ ਹੈ ਜਿਹੜਾ ਸਾਰਿਆਂ ਨੂੰ ਇਕਜੁੱਟਤਾ ਸਿਖਾਉਂਦਾ, ਤੇ ਉਹਦੇ ਤੋਂ ਆਪਾਂ ਨੂੰ ਸਬਕ ਲੈਣਾ ਚਾਹੀਦਾ, ਨਾਲ ਚੱਲਣਾ ਚਾਹੀਦਾ ਸਾਰਿਆਂ ਨੂੰ। ਜਿਹੜੇ ਕੋਈ ਬੰਦੇ ਇੱਦਾਂ ਦੇ ਮਾੜੇ ਬੰਦੇ ਆ, ਉਹਨੂੰ ਤਾੜਨਾ ਦੇਣਾ ਚਾਹੀਦਾ, ਅੱਗੇ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ।
ਬਿਲਕੁਲ ਸਰ, ਅਸੀਂ ਇਹੋ ਜਿਹੀ ਕਾਰਵਾਈ ਚਾਹੁੰਦੇ ਹਾਂ ਵੀ ਜਿਹਦੇ ਨਾਲ।
ਇਹ ਮਤਲਬ ਹੁਣ ਵੀ ਇਹੋ ਜਿਹਾ ਜੇ ਕੋਈ ਕੁਝ ਕਰਦਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ?
ਬਿਲਕੁਲ ਜੀ, ਹਮੇਸ਼ਾ ਹੁੰਦੀ ਰਹੀ ਆ ਤੇ ਹੋਏਗੀ ਅੱਗੇ ਤੋਂ ਵੀ। ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ, ਜੇ ਕੋਈ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਦੱਸੋਗੇ ਵੀ ਕੀ ਮਸਲੇ ਦਾ ਕੋਈ ਹੱਲ ਨਿਕਲਿਆ ਜਾਂ ਹੁਣ ਕੀ ਹੋ ਰਿਹਾ?
ਦੇਖੋ, ਪੁਲਿਸ ਨੇ ਜਿਹੜਾ ਬਿਆਨ ਲਿਖ ਲਿਆ ਤੇ ਜਿਹੜਾ ਕਿ ਪ੍ਰਾਈਵੇਟ ਬੰਦੇ ਸੀਗੇ ਸਿਵਲ 'ਚ, ਉਹਨਾਂ ਬੰਦਿਆਂ ਤੇ ਜਿਹੜਾ 295 ਦਾ ਜਿਹੜਾ ਪਰਚਾ ਹੁੰਦਾ ਨਾ ਪਹਿਲਾਂ, ਹੁਣ ਤਾਂ ਧਾਰਾ ਥੋੜ੍ਹੀ ਚੇਂਜ ਹੋ ਗਈ ਆ, ਉਹ ਦਰਜ, ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕੁੱਟਮਾਰ ਦਾ ਪਰਚਾ ਦਰਜ।
ਥੱਲੇ ਕਰੀਏ ਮਾਈਕ ਥੱਲੇ। ਪਰਚਾ ਦਰਜ ਹੋ ਰਿਹਾ।
ਹਾਂਜੀ, ਬਿਲਕੁਲ ਬਿਲਕੁਲ। ਤੇ ਜਿਹੜੇ ਦੂਜੇ ਨੇ ਉਹਨਾਂ ਤੇ 295 ਦਾ ਬੇਅਦਬੀ ਦਾ, ਸੰਤਾਂ ਦੀ ਤਸਵੀਰ ਦੇ ਖਿਲਾਫ ਬੋਲਣ ਦਾ ਤੇ ਭੱਦੀ ਸ਼ਬਦਾਵਲੀ ਬੋਲਣ ਦਾ 295 ਇਹਦਾ ਉਹਨਾਂ ਤੇ ਪਰਚਾ, ਤੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਤੇ ਕੁੱਟਮਾਰ ਦਾ ਪਰਚਾ, ਜਿਹੜਾ ਨਹੁੰ ਖਿੱਚਿਆ ਤੇ ਇਹਨੂੰ ਕੁੱਟਮਾਰ ਕੀਤੀ।
ਮੁੰਡੇ ਨੂੰ ਧਿਆਨ ਨਾਲ ਜਰਾ ਕਿ ਥੋੜਾ ਜ਼ੋਰ ਨਾ ਪਾਓ।
ਤੁਸੀਂ ਹੁਣ ਅਗਲਾ ਕੀ ਪਲਾਨ ਹੈ? ਸੈਟੀਸਫਾਈ ਹੋ?
SP ਸਾਹਿਬ ਆਏ ਆ, ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤੀ ਆ। ਅਕਾਲੀ ਦਲ ਅੰਮ੍ਰਿਤਸਰ ਹੋਰ ਜਥੇਬੰਦੀਆਂ ਨੇ, ਹਮਖਿਆਲੀ ਜਿੰਨੀਆਂ ਵੀ ਹੈਗੀਆਂ ਨੇ, ਸਾਡੇ ਨਾਲ ਗੱਲਬਾਤ ਹੋਈ ਆ ਤੇ ਬਿਆਨ ਲਿਖੇ ਗਏ ਨੇ। ਹੁਣ ਇਹਨਾਂ ਦਾ ਮੈਡੀਕਲ ਹੋਊਗਾ, ਮੈਡੀਕਲ ਦੇ ਵਿੱਚ MLR ਕੱਟੀ ਜਾਊਗੀ, MLR ਦੇ ਹਿਸਾਬ ਦੇ ਨਾਲ ਉਹਨਾਂ ਦੇ ਪਰਚਾ ਦਰਜ ਹੋਊਗਾ। ਠੀਕ ਹੈ।
SP ਸਾਹਿਬ, ਕਿਸ ਤਰੀਕੇ ਦੀ ਕਾਰਵਾਈ ਹੋਵੇਗੀ ਜੀ ਹੁਣ ਇਸ ਮਾਮਲੇ 'ਚ?
ਜੀ ਬਿਲਕੁਲ, ਰਣਜੋਤ ਸਿੰਘ ਆਪਣਾ ਡਰਾਈਵਰ ਦਾ ਕੰਮ ਕਰਦਾ, ਇਹਦੇ ਨਾਲ ਪਹਿਲਾਂ ਐਕਸੀਡੈਂਟ ਹੁੰਦਾ ਆ 26 ਤਰੀਕ ਨੂੰ ਸ਼ਾਮ ਨੂੰ। ਉੱਥੋਂ ਜਿਹੜੇ ਦੂਜੇ ਕਾਲ ਕਰਦੇ ਪੁਲਿਸ ਨੂੰ, ਮੌਕੇ ਤੇ ਜਾਂਦੀ ਪੁਲਿਸ ਉੱਥੇ, ਤੇ ਮੌਕੇ ਤੇ ਜਾ ਕੇ ਇਹਦੇ ਨਾਲ ਜੋ ਵੀ ਇਹਨੇ ਬਿਆਨ ਲਿਖਾਏ ਨੇ, ਬਿਆਨ ਮੁਤਾਬਕ ਜਿਹੜੇ ਬੰਦੇ ਨੇ ਦੋ FIR, ਅਸੀਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਦੋ FIR register ਕਰ ਰਹੇ ਸੀ।
ਠੀਕ ਹੈ ਜੀ।
ਇੱਕ ਤੇ ਜਿਹੜੇ ਬੰਦਿਆਂ ਨਾਲ ਇਹਦਾ ਹੋਇਆ ਆ, ਉੱਥੇ ਲੜਾਈ ਝਗੜਾ ਹੋਇਆ, ਜਾਂ ਜਿੰਨੇ ਕੁਝ ਇਹਦੇ ਧਰਮ ਪ੍ਰਤੀ ਜਾਂ ਕੁਝ ਵੀ ਮਾੜਾ ਚੰਗਾ ਕੁਝ ਬੋਲਿਆ, ਉਹਦੇ ਪ੍ਰਤੀ ਅਸੀਂ FIR register ਕਰ ਰਹੇ ਹਾਂ ਬੰਦਿਆਂ ਦੇ ਉੱਤੇ। ਸੈਕੰਡਲੀ, ਜਿਹੜਾ ਆਪਣਾ ਮੁਲਾਜ਼ਮਾਂ ਨੇ ਕੋਈ ਮਿਸਬਿਹੇਵ ਕੀਤਾ, ਮਾਰ ਕੁਟਾਈ ਕੀਤੀ, ਜਿਹੜੇ ਇਹਦੇ ਸੱਟਾਂ ਲੱਗੀਆਂ, ਉਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਕੀ ਮੰਨਿਆ ਜਾਏ, ਪੁਲਿਸ ਸਟੇਟ ਬਣਦਾ ਜਾ ਰਿਹਾ ਪੰਜਾਬ ਕੇ ਜਿਹਨੂੰ ਚੱਕਿਆ, ਕੁੱਟਿਆ, ਮਾਰਿਆ, ਇਸ ਤਰੀਕੇ ਨਾਲ ਛੱਡ ਦਿੱਤਾ ਜੀ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਪੁਲਿਸ ਸਟੇਟ ਬਣਦਾ ਜਾ ਰਿਹਾ। ਪੁਲਿਸ ਹਮੇਸ਼ਾ ਤੁਹਾਡੇ ਲਈ, ਆਮ ਨਾਗਰਿਕਾਂ ਵਾਸਤੇ ਖੜੀ ਆ ਤੇ ਖੜੀ ਰਹੂਗੀ ਹਮੇਸ਼ਾ।
ਜੀ।
ਹੁਣ ਜਿਹੜੀ ਇਹਦੇ ਨਾਲ ਕੋਈ ਵਧੀਤੀ ਹੋਈ ਆ, ਉਹਦੀ ਅਸੀਂ ਜਿਨ੍ਹਾਂ ਨੇ ਕੀਤੀ ਆ, ਉਹਨਾਂ ਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਊਗੀ।
ਹਾਂਜੀ, ਸਸਪੈਂਡ ਕੀਤੇ ਗਏ ਆ?
ਉਹਨਾਂ ਦੇ ਖਿਲਾਫ FIR register ਕੀਤੀ ਜਾਂਦੀ ਹੈ। FIR register ਹੋ ਕੇ ਸਸਪੈਂਡ ਤੇ ਉਹ ਹੋਈ ਗਏ ਜੀ ਸਰ।
ਹੋ ਜਾਣ ਤੇ ਜਿਹੜੀ ਆ ਦੂਜੇ ਵਿਅਕਤੀ ਦੇ ਖਿਲਾਫ ਵੀ ਜਿਹੜਾ ਇਹ ਕਹਿੰਦੇ ਹੈਗੇ?
ਬਿਲਕੁਲ ਜੀ, ਉਹਨਾਂ ਦੇ ਖਿਲਾਫ ਵੀ FIR register ਕੀਤੀ ਜਾ ਰਹੀ ਹੈ। ਕੋਈ ਤਿੰਨ ਵਿਅਕਤੀ ਨੇ, ਦੋ ਵਿਅਕਤੀ ਨੇ, ਦੋਵਾਂ ਦੇ ਖਿਲਾਫ FIR register ਕੀਤੀ ਜਾ ਰਹੀ ਹੈ ਵੱਖਰੇ ਤੌਰ ਤੇ, ਤੇ ਜਿਹੜੀ ਮੁਲਾਜ਼ਮਾਂ ਦੇ ਖਿਲਾਫ ਉਹ ਵੱਖਰੇ ਤੌਰ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਪਤਾ ਲੱਗਿਆ ਉਹ ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ, ਕੁਝ
ਬਿਲਕੁਲ ਜੀ, ਬੰਦਿਆਂ ਦਾ ਪਤਾ ਲੱਗ ਗਿਆ। ਬੰਦਿਆਂ ਦਾ ਅਸੀਂ ਜਲਦੀ ਉਹ ਟਰੇਸ ਕਰ ਲਏ ਨੇ, ਉਹ ਰਾਉਂਡ ਅਪ ਕਰਕੇ ਉਹਨਾਂ ਦੇ ਜੋ ਵੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਸਰ ਇੱਕ
ਬਿਲਕੁਲ ਜੀ, ਪੁਲਿਸ ਮੁਲਾਜ਼ਮਾਂ ਦੇ ਬਾਈ ਨੇਮ ਪਰਚਾ ਦੇ ਰਹੇ।
ਤੇ ਸਰ, ਹਮੇਸ਼ਾ ਸਿੱਖੀਜ਼ਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਖਾਲਿਸਤਾਨ ਦੀ ਤਾਂ ਕਿਸੇ ਨੇ ਕੋਈ ਗੱਲ ਨਹੀਂ ਸੀ ਕੀਤੀ, ਉਹਨਾਂ ਨੇ ਇਹ ਸਭ ਸ਼ਬਦਾਵਲੀ ਵਰਤੀ ਹੈ। ਸੰਤਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਵਾ? ਇਹ ਸਾਨੂੰ ਜਵਾਬ ਚਾਹੀਦਾ। ਹਮੇਸ਼ਾ ਸਿੱਖੀਜ਼ਮ ਨੂੰ ਹੀ ਇਕੱਲਾ ਬੰਦਾ ਦੇਖ ਕੇ ਤੁਸੀਂ ਪੱਗਾਂ ਨੂੰ ਹੱਥ ਪਾਉਂਦੇ ਹੋ, ਸਿੱਖੀਜ਼ਮ ਨੂੰ ਟਾਰਗੇਟ ਕਰਕੇ ਫਿਰ ਤੁਸੀਂ ਸੰਤਾਂ ਦੀ ਗੱਲ ਕਹਿ ਕੇ ਵੀ ਇਹ ਤਾਂ ਉਹਨਾਂ ਦਾ ਚੇਲਾ ਇਦਾਂ ਇਦਾਂ, ਇਹ ਗੱਲਾਂ ਕਹਿਣ ਦਾ ਮਤਲਬ ਕੀ ਬਣਦਾ ਕਿਸੇ ਦਾ?
ਨਹੀਂ, ਦੇਖੋ, ਇਹ ਕਿਸੇ ਦਾ ਮੇਰੀ ਇੱਕ ਇਹ ਹੈਗੀ ਆ ਪੁਰਜ਼ੋਰ ਬੇਨਤੀ ਆ ਵੀ ਮੈਂ ਵੀ ਇੱਕ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ।
ਜ਼ਿਆਦਾ ਵੱਧ ਰਿਹਾ।
ਅਸੀਂ ਸਿੱਖ ਪਰਿਵਾਰ ਆ, ਅਸੀਂ ਟਕਸਾਲ ਦੇ ਉੱਥੇ ਹੀ ਆਏ ਆ। ਤੇ ਬਾਕੀ ਜਿਹੜੀ ਗੱਲ ਰਹੀ ਆ, ਇਹ ਕਿਸੇ ਦਾ ਕੋਈ ਪਰਸਨਲ ਹੋ ਸਕਦਾ, ਪਰਸਨਲ ਸੋਚ ਹੋ ਸਕਦੀ, ਮਾੜੀ ਸੋਚ ਹੋ ਸਕਦੀ। ਇਹ ਕਿਸੇ ਦੀ ਕੋਈ ਮਾੜੀ ਸੋਚ ਹੋ ਸਕਦੀ ਕਿਸੇ ਬੰਦੇ ਦੇ, ਮਾੜੇ ਬੰਦੇ ਨੇ ਕੰਮ ਆ ਵੀ ਇਹ ਨਹੀਂ ਕਰਨਾ ਚਾਹੀਦਾ। ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਕਹਿੰਦਾ ਵੀ ਜਿਹੜਾ ਸਿੱਖ ਧਰਮ ਇੱਕ ਇੱਦਾਂ ਦਾ ਧਰਮ ਹੈ ਜਿਹੜਾ ਸਾਰਿਆਂ ਨੂੰ ਇਕਜੁੱਟਤਾ ਸਿਖਾਉਂਦਾ, ਤੇ ਉਹਦੇ ਤੋਂ ਆਪਾਂ ਨੂੰ ਸਬਕ ਲੈਣਾ ਚਾਹੀਦਾ, ਨਾਲ ਚੱਲਣਾ ਚਾਹੀਦਾ ਸਾਰਿਆਂ ਨੂੰ। ਜਿਹੜੇ ਕੋਈ ਬੰਦੇ ਇੱਦਾਂ ਦੇ ਮਾੜੇ ਬੰਦੇ ਆ, ਉਹਨੂੰ ਤਾੜਨਾ ਦੇਣਾ ਚਾਹੀਦਾ, ਅੱਗੇ ਤੋਂ ਬਾਜ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏਗੀ।
ਇਹ ਮਤਲਬ ਹੁਣ ਵੀ ਇਹੋ ਜਿਹਾ ਜੇ ਕੋਈ ਕੁਝ ਕਰਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ?
ਬਿਲਕੁਲ ਜੀ, ਹਮੇਸ਼ਾ ਹੁੰਦੀ ਰਹੀ ਆ ਤੇ ਹੋਏਗੀ ਅੱਗੇ ਤੋਂ ਵੀ। ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ, ਜੇ ਕੋਈ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।